ਅੱਜ ਐਸਡੀਐਮ ਸੁਮਰਾਲਾ ਦਫ਼ਤਰ ਵਿਖੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਨਵੇਂ ਬਣੇ ਮੀਟਿੰਗ ਹਾਲ ਦੇ ਕਮਰੇ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਤੇ ਐਸਡੀਐਮ ਸੁਮਰਾਲਾ ਡਾਕਟਰ ਐਸਪੀ ਸੁਮਰਾਲਾ ਨਗਰ ਕੌਂਸਲ ਕਾਰਜ ਸਾਧਕ ਅਫਸਰ ਪਟਵਾਰ ਯੂਨੀਅਨ ਤੇ ਹੋਰ ਵੀ ਆਗੂ ਮੌਜੂਦ ਸੀ ਇਸ ਸੰਬੰਧ ਵਿੱਚ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਦੱਸਿਆ ਕਿ ਡੀਸੀ ਲੁਧਿਆਣਾ ਵੱਲੋਂ ਸੁਮਰਾਲਾ ਐਸਡੀਐਮ ਦਫ਼ਤਰ ਨੂੰ ਰੈਨੋਵੇਟ ਕਰਨ ਦੇ ਲਈ 5 ਲੱਖ ਰੁਪਏ ਦੀ ਗ੍ਰਾਂਟ ਆਈ ਸੀ ਪਰ ਐਸ ਡੀ ਐਮ ਸਮਰਾਲਾ ਦਫ਼ਤਰ ਨੂੰ ਇੱਕ ਮੀਟਿੰਗ ਹਾਲ ਦੇ ਕਮਰੇ ਦੀ ਲੋੜ ਸੀ ਇਸ ਸਬੰਧ ਦੇ ਵਿੱਚ ਆਏ ਗ੍ਰਾਂਟ ਦੇ ਪੈਸੇ ਤੇ ਕੁਝ ਦਾਨੀ ਸਜਨਾ ਦੇ ਸਹਿਯੋਗ ਨਾਲ 11 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਨਵੀਆਂ ਇਮਾਰਤਾਂ ਤਿਆਰ ਹੋਈਆਂ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਹਿਸੀਲ ਕੰਪਲੈਕਸ ਸੰਬੰਧੀ ਹੋਰ ਨਵੀਆਂ ਉਸਾਰੀਆਂ ਹੋਣਗੀਆਂ ਇੱਕ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਸਾਨੂੰ 5 ਲੱਖ ਰੁਪਏ ਦੀ ਗ੍ਰਾਂਟ ਪ੍ਰਾਪਤ ਹੋਈ ਸੀ ਜਿਹੜਾ ਕਿ ਮੇਰਾ ਆਫਿਸ ਨੂੰ ਰੈਨੋਵੇਟ ਕਰਨਾ ਉਸ ਤੇ ਮਿਲੀ ਸੀ ਤੇ ਅਸੀਂ ਹਲਕਾ ਵਿਧਾਇਕ ਜਨਾ ਸਲਾਕਤੀ ਸਰ ਜੇ ਇਹਨੂੰ ਰੈਂਡੋ ਨਾ ਕਰਕੇ ਆਪਾਂ ਦਫ਼ਤਰ ਦੇ ਵਿੱਚ ਸਾਡੇ ਮੀਟਿੰਗ ਹਾਲ ਨਹੀਂ ਹੈਗਾ ਸਾਨੂੰ ਅਕਸਰ ਮੀਟਿੰਗ ਕਰਨ ਲਈ ਕੇਬੀਕੇ ਤੇ ਜਾਣਾ ਪੈਂਦਾ ਸੀਗਾ ਤੇ ਸਰ ਦਾ ਵੀ ਸੁਝਾਅ ਸੀ ਕਿ ਵੀ ਆਪਾਂ ਦਫ਼ਤਰ ਨੂੰ ਥੋੜਾ ਜਿਆਦਾ ਨੂੰ ਐਕਸਪੈਂਡ ਕਰ ਲਈਏ ਤੇ ਕੁਝ ਸਰਨੇ ਬੰਦੇ ਦਾਣੇ ਸੱਜਣ ਟਕਰਾਏ ਉਹਨਾਂ ਦੀ ਮਦਦ ਨਾਲ ਪੰਜ ਸਾਢੇ ਕੋ ਅਸੀਂ ਪੰਜ 6 ਸਾਨੂੰ ਹੋਰ ਇਕੱਠਾ ਹੋ ਗਿਆ ਤੇ ਉਹਦਾ ਸਦਕਾ ਅਸੀਂ ਇੱਕ ਇੱਥੇ ਮੀਟਿੰਗ ਹਾਲ ਬਣਾ ਲਿਆ ਤੇ ਇੱਕ ਕਮਰਾ ਬਣ ਗਿਆ ਹੁਣ ਕਮ ਸਿਕਮ ਆਉਣ ਵਾਲੇ ਸਮੇਂ ਦੇ ਵਿੱਚ ਜੇ ਭਵਿਕਜ ਕੋਈ ਬੀਐਲਓ ਦੀ ਮੀਟਿੰਗ ਹੁੰਦੀ ਹੈ ਜਾਂ ਕੋਈ ਪ੍ਰੈਸ ਦੇ ਭਰਾਵਾਂ ਨਾਲ ਮੀਟਿੰਗ ਹੁੰਦੀ ਹੈ ਯਾ ਹੋਰ ਕਿ ਸਰਕਾਰੀ ਅਫਸਰਾਂ ਨਾਲ ਮੀਟਿੰਗ ਕਰਨੀ ਪੈਂਦੀ ਏ ਤੇ ਸਾਨੂੰ ਕਮ ਸੇ ਕਮ ਬਾਹਰ ਨਹੀਂ ਜਾਣਾ ਪਏਗਾ ਅਸੀਂ ਆਪਣੇ ਆਫਿਸ ਦੇ ਵਿੱਚ ਹੀ ਮੀਟਿੰਗ ਕਰ ਸਕਾਂਗੇ ਸਰ ਹੋਰ ਕੀ ਕੀ ਪ੍ਰੋਜੈਕਟ ਕੋ ਬੜਾ ਨਾ ਮਿਲ ਗਿਆ ਇਨ ਫਿਚਰ ਆਹ ਦੇਖੋ ਸਾਡੇ ਨਾਲ ਇੱਕ ਪੀਐਲਆਰ ਸੁਸਾਇਟੀ ਹੁੰਦੀ ਏ ਉਹਦੇ ਵਿੱਚ ਸਾਡੇ ਆਫਿਸ ਵਿੱਚ ਰਿਕਾਰਡ ਰੂਮ ਤਿਆਰ ਹੋਣਾਵੇਂ ਉਹਦਾ ਆਲਮੋਸਟ 1.5 ਕਰੋੜ ਦੇ ਪੇਰੇ ਐਸਟੀਮੇਟ ਗਿਆ ਹੋਇਆ ਜਿਹਦੇ ਵਿੱਚ ਤੁਸੀਂ ਤਹਿਸੀਲ ਦਫ਼ਤਰ ਵਿੱਚ ਵਾਸ਼ਰੂਮ ਦਾ ਦੇਖੋ ਕਾਫੀ ਮਾੜਾ ਹਾਲ ਏ ਉਹਦਾ ਵੀ ਇਹੀ ਬਜਟ ਜਿਹੜਾ ਮੰਗ ਕੀਤੀ ਹੋਈ ਹੈ ਇਹ ਦੋ ਤਿੰਨ ਜਿਹੜੇ ਹੋਰ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ ਸਰਕਾਰ ਨੂੰ ਜਦੋਂ ਵੀ ਪੈਸਾ ਆ ਜਾਂਦਾ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਅਸਜੀਤ ਸਾਹਿਬ ਦਾ ਮੁਬਾਰਕਬਾਦ ਵੀ ਦਿੰਦਾ ਇਹਨਾਂ ਨੂੰ ਕਿਉਂਕਿ ਇਹ ਜਿਹੜਾ ਕਮਰਾ ਤੇ ਮੀਟਿੰਗ ਹਾਲ ਬਣਿਆ ਤੇ ਅਸਲ 'ਚ ਇਹਨਾਂ ਦਾ ਜਿਹੜਾ ਰੂਮਾ ਉਹਨੂੰ ਰੈਨੋਵੇਟ ਕਰਨ ਵਾਸਤੇ 5 ਲੱਖ ਦੀ ਸਰਕਾਰੀ ਗ੍ਰਾਂਟ ਲਈ ਸੀਗੀ ਪਰ ਇਹਨਾਂ ਨੇ ਉਹ ਰੁਪਈਆ ਜਿੰਨੇ ਵੀ ਉਹ ਫੰਡ ਸੀਗੇ 5 ਲੱਖ ਤੇ ਪਲੱਸ ਕੋਸ਼ਕ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਲਗਭਗ 11 ਲੱਖ ਰੁਪਏ ਦੇ ਕਰੀਬ ਜੋ ਲੱਗਿਆ ਸਾਰਾ ਇੱਕ ਵਧੀਆ ਹਾਲ ਤੇ ਕਮਰਾ ਤਿਆਰ ਕੀਤਾ ਤੇ ਬੜਾ ਵਧੀਆ ਲੱਗਿਆ ਸਭ ਤੇ। ਤਾਂ ਹੋਰ ਵੀ ਕੋਈ ਯੋਜਨਾ ਹੈਗੀ ਹੈ ਕੋਈ ਮਾਰਕਟਰ ਬੰਦਾ ਵੀ ਕਰਨਾ ਹੈ ਰੀਨੋਵੇਸ਼ਨ ਕਰਨਾ। ਨਹੀਂ ਅਜੇ ਤਾਂ ਅਜੇ ਦਫ਼ਤਰ ਦਈਆ ਇਹਨਾਂ ਕਿਉਂਕਿ ਬੜੀ ਦਿੱਕਤ ਆਉਂਦੀ ਸੀਗੀ ਜੇ ਇਹਨਾਂ ਨੇ ਕੋਈ ਨਿੱਜੀ ਤੌਰ ਤੇ ਕੋਈ ਮੀਟਿੰਗ ਮਿਲਣ ਕਰਨੀ ਹੁੰਦੀ ਸੀਗੀ ਤਾਂ ਕੋਈ ਹਾਲ ਨਹੀਂ ਸੀਗਾ ਇੱਥੇ ਇਹਨਾਂ ਕੋਲ ਤੇ ਇੱਕ ਤਾਂ ਹਾਲ ਦਾ ਪ੍ਰਬੰਧ ਹੋ ਗਿਆ ਤੇ ਦੂਜੀ ਗੱਲ ਜੋ ਕੁਝ ਬਣਾਇਆ ਮਲੋ ਇਹ ਆ ਵੀ ਇੱਕੋ ਜਿਹੜੇ 5 ਲੱਖ ਰੁਪਏ ਸਰਕਾਰੀ ਤੌਰ ਤੇ ਨੇ ਕਹਿੰਦੇ 2 ਰੁਪਏ ਦੀ ਕਵਧੀਆ ਵਰਤੋਂ ਹੋਵੇ। ਠੀਕ ਠੀਕ। Mansel, News Network. One of the premium and prestigious professional institutes providing a wide range of professional courses with 100% placement assistance. We are Sri Sai Group of Institutes.